ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਜਦੋਂ Guru Gobind Singh Ji ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਤਾਂ ਉਹਨਾਂ ਦੀ ਗਰਦਨ ਉੱਪਰ ਇੱਕਦਮ ਝਟਕੇ ਨਾਲ ਵਾਰ ਨਹੀਂ ਸੀ ਕੀਤਾ ਗਿਆ, ਬਲਕਿ ਉਹਨਾਂ ਨੂੰ ਹਲਾਲ ਕਰਕੇ ਕੱਟਿਆ ਗਿਆ ਸੀ। ਤੇ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਸਨ ਤਾਂ ਉਹਨਾਂ ਨੂੰ ਹਸਲਾ ਨਦੀ ਦੇ ਜੰਗਲਾਂ ਵਿੱਚ ਸੁੱਟ ਦਿੱਤਾ ਗਿਆ ਸੀ, ਕਿਉਂਕਿ ਪਾਪੀ ਤੇ ਹੰਕਾਰੀ ਵਜੀਦ ਖਾਨ ਕਹਿੰਦਾ ਸੀ ਕਿ Guru Gobind Singh Ji ਦੇ ਸਾਹਿਬਜ਼ਾਦਿਆਂ ਨੂੰ ਬਾਜ, ਚੀਲ, ਕਊਏ ਵਰਗੇ ਜਾਨਵਰ ਨੋਚ-ਨੋਚ ਕੇ ਖਾਣਗੇ। ਤੇ ਐਨੇ ਪਾਪੀ ਤੇ ਨਿਰਦਈ ਲੋਕਾਂ ਵਿੱਚ ਦਿਵਾਨ ਟੋਡਰ ਮੱਲ ਵਰਗੇ ਮਹਾਨ ਲੋਕ ਵੀ ਸਨ। ਤੇ ਜੇ ਹੁਣ ਦਿਵਾਨ ਟੋਡਰ ਮੱਲ ਜੀ ਦਾ ਇਤਿਹਾਸ ਦੇਖਿਆ ਜਾਵੇ ਤਾਂ ਉਹ ਕੋਈ ਆਮ ਸ਼ਖਸੀਅਤ ਨਹੀਂ ਸਨ। ਜੋ ਇਹ ਦੀਵਾਨੀ ਸੀ, ਇਹ ਇੱਕ ਪਦਵੀ ਹੁੰਦੀ ਸੀ। ਇਹਨਾਂ ਨੂੰ ਸ਼ਾਹਜਹਾਨੀ ਵੀ ਕਿਹਾ ਜਾਂਦਾ ਸੀ, ਕਿਉਂਕਿ ਇਹ ਸ਼ਾਹਜਹਾਨ ਦੇ ਸਮੇਂ ਤੋਂ ਆਉਂਦੇ ਸਨ ਤੇ ਉਦੋਂ ਵੀ ਇਹਨਾਂ ਕੋਲ ਇੱਕ ਵੱਡੀ ਪਦਵੀ ਹੁੰਦੀ ਸੀ। ਦਿਵਾਨ ਟੋਡਰ ਮੱਲ ਜੀ ਨੂੰ ਸੌ ਘੋੜਸਵਾਰ ਤੇ ਚਾਰ ਹਜ਼ਾਰ ਪੈਦਲ ਫੌਜ ਰੱਖਣ ਦਾ ਅਧਿਕਾਰ ਦਿੱਤਾ ਹੋਇਆ ਸੀ। ਹੁਣ ਜਦੋਂ ਆਪਾਂ ਦਿਵਾਨ ਟੋਡਰ ਮੱਲ ਜੀ ਦੀ ਹਵੇਲੀ ਦੇਖਦੇ ਹਾਂ ਤਾਂ ਉਸ ਦਾ ਆਕਾਰ, ਜੋ ਸ਼ੇਪ ਹੈ ਉਸਦੀ, ਉਹ ਜਹਾਜ਼ ਵਰਗੀ ਸੀ। ਇਹ ਕਿਉਂ ਸੀ? ਕਿਉਂਕਿ ਦਿਵਾਨ ਟੋਡਰ ਮੱਲ ਜੀ ਜਹਾਜ਼ਾਂ ਦਾ ਕਾਰੋਬਾਰ ਕਰਿਆ ਕਰਦੇ ਸਨ। ਹੁਣ ਦਿਵਾਨ ਟੋਡਰ ਮੱਲ ਜੀ ਦੀ ਸ਼ਖਸੀਅਤ ਦਾ ਭੁਲੇਖਾ ਉਸ ਟੋਡਰ ਮੱਲ ਨਾਲ ਵੀ ਪਾਇਆ ਜਾਂਦਾ ਹੈ ਜੋ ਅਕਬਰ ਦੇ ਸਮੇਂ ਹੁੰਦਾ ਸੀ, ਪਰ ਇਹ ਗਲਤ ਹੈ। ਜੋ ਅਕਬਰ ਦੇ ਸਮੇਂ ਦਿਵਾਨ ਟੋਡਰ ਮੱਲ ਸਰਹੰਦੀ ਹੋਇਆ ਸੀ ਉਹ ਹੋਰ ਸੀ, ਇਹ ਟੋਡਰ ਮੱਲ ਦੀਵਾਨ ਸਾਹਿਬ ਹੋਰ ਸਨ। ਹੁਣ ਸਰਹੰਦ ਨਗਰ ਵਿੱਚ ਇੰਨਾ ਜ਼ਿਆਦਾ ਖੌਫ ਸੀ ਕਿ ਸਰਹੰਦ ਨਗਰ ਦੇ ਲੋਕ ਆਪਣੇ ਘਰਾਂ ਵਿੱਚੋਂ ਬਾਹਰ ਨਹੀਂ ਸੀ ਨਿਕਲੇ, ਜਦੋਂ ਸੂਬੇ ਦੀ ਕਚਹਿਰੀ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਜਾ ਰਹੇ ਸਨ। ਤੇ ਸਰਹੰਦ ਦੇ ਲੋਕਾਂ ਨੇ ਸਾਹਿਬਜ਼ਾਦਿਆਂ ਨੂੰ ਇੱਕ ਪਾਣੀ ਦੀ ਘੁੱਟ ਤੱਕ ਨਹੀਂ ਸੀ ਪਿਲਾਈ ਪਿਆਈ ਜਿੰਨਾ ਤੱਕ ਉਹ ਜਿ- ਜਿਉਂਦੇ ਸਨ, ਉਹਨਾਂ ਦੀ ਸ਼ਹਾਦਤ ਨਹੀਂ ਸੀ ਹੋਈ, ਕਿਉਂਕਿ ਉਸ ਸਮੇਂ ਸਰਹੰਦ ਵਿੱਚ ਜ਼ਿਆਦਾਤਰ ਐਂਟੀ ਲੋਕ ਹੀ ਸਨ, ਸਿੱਖ ਵਿਰੋਧੀ ਹੀ ਸਨ। ਸਿੱਖ ਬਹੁਤ ਜ਼ਿਆਦਾ ਘੱਟ ਸੀ ਉਸ ਸਮੇਂ ਸਰਹੰਦ ਵਿੱਚ ਜੋ ਵੱਸਦੇ ਸਨ। ਤੇ ਇਹ ਸੀ ਇਨਸਾਨੀਅਤ ਦਾ ਉਸ ਸਮੇਂ ਸਭ ਤੋਂ ਵੱਡਾ ਸਬੂਤ, ਮਾਨਵਤਾ ਦਾ ਸਭ ਤੋਂ ਵੱਡਾ ਸਬੂਤ। ਹੁਣ ਜੋ ਅਠੱਤਰ ਹਜ਼ਾਰ ਮੋਹਰਾਂ ਆਪਾਂ ਕਹਿ ਦਿੰਦੇ ਹਾਂ ਕਿ ਅਠੱਤਰ ਹਜ਼ਾਰ ਮੋਹਰਾਂ ਦੇ ਕੇ ਜ਼ਮੀਨ ਖਰੀਦ ਲਈ, ਹੁਣ ਅਠੱਤਰ ਹਜ਼ਾਰ ਮੋਹਰ ਲਿਆਉਣੀ ਕਿਹੜਾ ਕੋਈ ਇੰਨਾ ਹੀ ਆਸਾਨ ਸੀ, ਜਾਂ ਦਿਵਾਨ ਟੋਡਰ ਮੱਲ ਜੀ ਦੇ ਘਰ ਪਈ ਸੀ ਤੇ ਉਹਨਾਂ ਨੇ ਚੱਕ ਲਿਆਂਦੀ। ਦਿਵਾਨ ਟੋਡਰ ਮੱਲ ਜੀ ਨੇ ਆਪਣਾ ਸਭ ਕੁਛ ਵੇਚ ਵੱਟ ਕੇ ਅਠੱਤਰ ਹਜ਼ਾਰ ਮੋਹਰ ਇਕੱਠੀ ਕੀਤੀ ਸੀ ਤੇ ਮੋਹਰਾਂ ਗੱਡਿਆਂ ਉੱਤੇ ਆਈਆਂ ਸਨ ਤੇ ਉਹਨਾਂ ਨੇ ਬਾਹਰਲੇ ਸੂਬਿਆਂ ਤੋਂ ਵੀ ਮੋਹਰਾਂ ਮੰਗਵਾਈਆਂ ਸਨ। ਹੁਣ ਦਿਵਾਨ ਟੋਡਰ ਮੱਲ ਜੀ ਦਾ ਇੱਕ ਲਾਈਨ ਵਿੱਚ ਦੀ ਆਪਾਂ ਇਤਿਹਾਸ ਦੱਸ ਦਿੰਦੇ ਹਾਂ, ਪਰ ਇਤਿਹਾਸ ਉਹਨਾਂ ਦਾ ਬਹੁਤ ਵੱਡਾ ਹੈ। ਤੇ ਜਦੋਂ ਵੀ ਆਪਾਂ ਕੋਈ ਫੋਟੋ ਬਣਾਈ ਦੇਖਦੇ ਹਾਂ, ਕੋਈ ਪੇਂਟਿੰਗ ਬਣਾਈ ਦੇਖਦੇ ਹਾਂ ਜਾਂ ਕੋਈ ਆਕ੍ਰਿਤੀ ਦੇਖਦੇ ਹਾਂ, ਉਸ ਵਿੱਚ ਸਿਰਫ ਇੱਕ ਪੋਟਲੀ ਦਿਖਾ ਦਿੱਤੀ ਜਾਂਦੀ ਹੈ ਕਿ ਇਹ ਅਠੱਤਰ ਹਜ਼ਾਰ ਮੋਹਰ ਦਿੱਤੀ ਸੀ। ਹੁਣ ਜਦੋਂ ਦਿਵਾਨ ਟੋਡਰ ਮੱਲ ਜੀ ਨੂੰ ਪਤਾ ਲੱਗਿਆ ਸੀ ਕਿ ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਜੰਗਲ ਵਿੱਚ ਸੁਟਾ ਦਿੱਤੀਆਂ ਹਨ ਤੇ ਮਾਤਾ ਗੁਜਰ ਕੌਰ ਜੀ ਦੀ ਦੇਹ ਠੰਡੇ ਬੁਰਜ ਵਿੱਚ ਪ- ਪਈ ਹੈ, ਤਾਂ ਉਹਨਾਂ ਨੇ ਕਿੰਨੀ ਜ਼ਿਆਦਾ ਭੱਜ ਦੌੜ ਕੀਤੀ ਹੋ, ਕਿਵੇਂ ਉਹਨਾਂ ਨੇ ਇਹ ਸ- ਸਿੱਕੇ ਇਕੱਠੇ ਕੀਤੇ ਹੋਣਗੇ, ਕਿਵੇਂ ਉਹਨਾਂ ਨੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਇਕੱਠਾਂ ਕੀਤੀਆਂ ਹੋਣਗੀਆਂ, ਕਿਉਂਕਿ ਉਸ ਸਮੇਂ ਵਜ਼ੀਰ ਖਾਨ ਨੇ ਇਹ ਹੁਕਮ ਦੇ ਦਿੱਤਾ ਸੀ ਕਿ Guru Gobind Singh Ji ਦੇ ਪੁੱਤਰਾਂ ਦੀਆਂ ਪੁੱਤਰਾਂ ਦੀਆਂ ਦੇਹਾਂ ਨੂੰ ਮੈਂ ਸਰਹੰਦ ਦੀ ਜ਼ਮੀਨ ਨਸੀਬ ਨਹੀਂ ਹੋਣ ਦੇਣੀ, ਤੇ ਜੋ ਵੀ ਉਹਨਾਂ ਦਾ ਸੰਸਕਾਰ ਕਰੇਗਾ ਜਾਂ ਉਹਨਾਂ ਦੀਆਂ ਦੇਹਾਂ ਦੇ ਕੋਲ ਜਾਵੇਗਾ, ਮੈਂ ਉਸ ਦਾ ਪਰਿਵਾਰ ਖਤਮ ਕਰਕੇ ਰੱਖ ਦੂੰਗਾ, ਮਾਰ ਕੇ ਰੱਖ ਦੂੰਗਾ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।